ਸਾਡੇ ਬਰਨਾਲਾ ਡਿਸਟ੍ਰਿਕਟ ਦੀਆਂ ਦੋ ਲੜਕੀਆਂ ਕਿਰਨਪਾਲ कौर ਤੇ ਪਰਨੀਤ कौर ਜਿਹੜੀ ਕਿ ਅਸਪਾਲ ਕਲਾ ਔਰ ਸੇਖਾ ਪਿੰਡ ਦੀਆਂ ਬਰਨਾਲੇ ਜ਼ਿਲ੍ਹੇ ਦੀਆਂ ਹੈਗੀਆਂ ਨੇ ਇਹਨਾਂ ਨੇ IFCO ਅਦਾਰਾ ਜੋ ਕੋਆਪਰੇਟਿਵਸ ਦਾ ਇੱਕ ਅਦਾਰਾ ਹੈ ਉਹਨਾਂ ਨੇ ਟ੍ਰੇਨਿੰਗ ਦਿੱਤੀ ਹੈ ਇਹਨਾਂ ਲੜਕੀਆਂ ਨੂੰ ਡਰੋਨ ਫਲਾਈਂਗ ਦੀ ਟ੍ਰੇਨਿੰਗ ਇਹ ਡਰੋਨ ਦੇ ਰਾਹੀਂ ਹੁਣ ਫਰਟੀਲਾਈਜ਼ਰਸ ਦੀ ਜਿਹੜੀ ਸਪਰੇ ਹੈ ਉਹ ਕੀਤੀ ਜਾਏਗੀ ਜਿਸ ਤਰ੍ਹਾਂ ਕਿ ਮੈਨੂੰ ਦੱਸਿਆ ਗਿਆ ਹੈ ਕਿ ਜਿਹੜੀ ਡਰੋਨ ਨਾਲ ਸਪਰੇਅ ਕੀਤੀ ਜਾਂਦੀ ਹੈ ਉਹ ਡਾਇਰੈਕਟ ਪੱਤਿਆਂ ਦੇ ਉੱਤੇ ਆਉਂਦੀ ਹੈ ਉਹਦਾ ਜਿਆਦਾ ਹਾਰਮਫੁਲ ਇਫੈਕਟ ਨਹੀਂ ਆਉਂਦਾ ਸੋ ਇਸ ਫੀਲਡ ਦੇ ਵਿੱਚ ਅਸੀਂ ਲੜਕੀਆਂ ਨੂੰ ਵੀ ਲੈ ਕੇ ਆਏ ਆ ਜਿਹੜੀਆਂ ਸਾਡੀਆਂ ਸੈਲਫ ਹੈਲਪ ਗਰੁੱਪ ਦੀਆਂ ਹੀ ਲੜਕੀਆਂ ਨੇ ਉਹਨਾਂ ਨੂੰ ਉਹਨਾਂ ਦੀ ਇਨਕਮ ਦਾ ਵੀ ਸਾਧਨ ਹੋਏਗਾ ਤੇ ਨਾਲ ਦੀ ਨਾਲ ਜਿਹੜਾ ਹੈਗਾ ਖੇਤੀਬਾੜੀ ਮਹਿਕਮੀ ਦੀ ਜਿਹੜੀ ਇਹ ਸਕੀਮ ਹੈ ਇਹ ਵੀ ਅੱਛੇ ਤਰੀਕੇ ਦੇ ਨਾਲ ਚੱਲ ਸਕੇਗੀ ਸੋ ਦੋ ਲੜਕੀਆਂ ਨੇ ਇਹ ਗ੍ਰੈਂਡ ਥੌਮਪਟਨ ਵਾਲੇ ਹੈਗੇ ਨੇ ਇਹਨਾਂ ਨੇ ਇਹਨਾਂ ਦੇ ਨਾਲ ਟ੍ਰੇਨਿੰਗ ਦੇ ਵਿੱਚ ਥੋੜੀ ਇਹਨਾਂ ਦੀ ਹੈਲਪ ਕਰਾਈ ਇਹਦਾ ਇੱਕ ਐਗਜ਼ਾਮ ਵੀ ਹੁੰਦਾ ਉਹ ਐਗਜ਼ਾਮ ਕਲੀਅਰ ਕਰਨ ਦੇ ਵਿੱਚ ਇਹਨਾਂ ਨੇ ਇਹਨਾਂ ਦੀ ਹੈਲਪ ਕੀਤੀ ਤੇ ਟ੍ਰੇਨਿੰਗ ਸੈਂਟਰ ਦੇ ਵਿੱਚ ਆਨ ਜਾਣ ਦੇ ਵਿੱਚ ਵੀ ਇਹਨਾਂ ਨੇ ਇਹਨਾਂ ਦੀ ਹੈਲਪ ਕੀਤੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਮੈਂ ਇਹਨਾਂ ਦਾ ਧੰਨਵਾਦ ਕਰਦੀ ਆ ਤੇ ਨਾਲ ਦੀ ਨਾਲ ਪੰਜਾਬ ਸਰਕਾਰ ਜਿਨ੍ਹਾਂ ਨੇ IFCO ਦੇ ਥਰੂ ਇਹਨਾਂ ਬੱਚੀਆਂ ਨੂੰ ਟ੍ਰੇਨਿੰਗ ਕਰਾਈ ਹੈ ਮੈਂ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦੀ ਆ ਤੇ ਹਾਂ ਹਾਲੇ ਅਸੀਂ ਦੋ ਲੜਕੀਆਂ ਨੂੰ ਕਰਾਈ ਹੈ ਅਸੀਂ ਤਿੰਨ ਹੋਰ ਲੜਕੀਆਂ ਨੂੰ ਤਿਆਰ ਕਰ ਰਹੇ ਹਾਂ ਜਿਹੜੇ ਆਉਣ ਦੇ ਦਿਨਾਂ ਦੇ ਵਿੱਚ ਉਹਨਾਂ ਨੂੰ ਵੀ ਟ੍ਰੇਨਿੰਗ ਕਰਵਾਈ ਜਾਏਗੀ ਤੇ ਅੱਜ ਬਹੁਤ ਵਧੀਆ ਲੱਗਾ ਡੀਸੀ ਮੈਡਮ ਵੱਲੋਂ ਸਾਨੂੰ ਸਰਟੀਫਿਕੇਟ ਜੋ ਪ੍ਰਾਪਤ ਹੋਇਆਗਾ ਤੇ HDFC ਸੋਰੀ HDFC ਬੈਂਕ ਤੇ ਮਤਲਬ ਕਿ ਜੀਟੀ ਭਾਰਤੀ ਦੇ ਤੁਰ ਸਾਨੂੰ ਉੱਥੇ ਮਤਲਬ ਕਿ ਜਾਣ ਦਾ ਮੌਕਾ ਮਿਲਿਆ ਤੇ ਉਸ ਦੇ ਰਾਹੀਂ ਅਸੀਂ ਜੋ 15 ਦਿਨਾਂ ਦਾ ਕੋਰਸ ਕੀਤਾਗਾ ਡਰੋਨ ਪਾਇਲਟ ਦਾ ਤੇ ਉੱਥੇ ਸਾਨੂੰ ਕੋਈ ਵੀ ਪ੍ਰੋਬਲਮ ਨਹੀਂ ਆਈ ਜੀਟੀ ਭਾਰਤ ਤੇ ਚੱਲੀ ਉਸ ਦਾ ਬਹੁਤ ਵਧੀਆ ਉਪਰਾਲਾ ਰਿਹਾਗਾ ਤੇ ਸਾਨੂੰ ਅਸੀਂ ਸਟੈਪ ਬਾਈ ਸਟੈਪ ਜੋ ਉੱਥੇ ਕੋਰਸ ਕੰਪਲੀਟ ਕੀਤਾਗਾ ਉੱਥੇ ਸਾਡੇ ਮਤਲਬ ਕਿ ਥਿਊਰੀ ਟੈਸਟ ਵੀ ਹੋਏ ਹੈਗੇ ਤੇ ਫਲਾਈਂਗ ਦਾ ਵੀ ਹੋਇਆਗਾ ਤੇ ਉਹ ਟੈਸਟ ਕਲੀਅਰ ਕਰਕੇ ਉਸ ਤੋਂ ਬਾਅਦ ਸਾਨੂੰ ਡਰੋਨ ਪਾਇਲਟ ਦਾ ਸਰਟੀਫਿਕੇਟ ਪ੍ਰਾਪਤ ਹੋ ਜਾਗਾ ਤੇ ਉਹ ਸਰਟੀਫਿਕੇਟ ਦੇ ਰਾਹੀਂ ਹੀ ਹੁਣ ਅਸੀਂ ਜੋ ਡੀਸੀ ਮੈਡਮ ਤੋਂ ਸਰਟੀਫਿਕੇਟ ਸੰ ਲਾਇਸੈਂਸ ਦਾ ਪ੍ਰਾਪਤ ਹੋਇਆਗਾ ਤਾਂ ਅਸੀਂ ਇੱਕ ਅੱਜ ਹੁਣ ਅਸੀਂ ਇੱਕ ਡਰੋਨ ਪਾਇਲਟ ਬਣ ਚੁੱਕੇ ਹਾਂ ਠੀਕ ਹੈ ਤੇ ਹੁਣ ਅਸੀਂ ਆਪਣੇ ਮਤਲਬ ਕਿ ਸਪਰੇਅ ਦਾ ਜੋ ਕੰਮ ਸ਼ੁਰੂ ਕਰਾਂਗੇ ਤਾਂ ਡਰੋਨ ਪਾਇਲਟ ਰਾਹੀਂ ਹੀ ਅ ਸ਼ੁਰੂ ਕਰਾਂਗੇ ਤੇ ਇਸ ਦਾ ਮਤਲਬ ਕਿ ਇਹ ਬੈਨੀਫਿਟ ਹੋਏਗਾ ਤੇ ਜੇ ਉਹ ਸਪਰੇਅ ਹੋਊਗੀ ਤਾਂ ਉਹ ਸਿਰਫ ਮਤਲਬ ਕਿ ਪੱਤਿਆਂ ਤੇ ਇਹ ਜ਼ਿਆਦਾ ਬੈਨੀਫਿਟਰ ਰਹੂਗਾ ਇਹਦਾ 베ਸਡ ਨਹੀਂ ਹੋਊਗਾ ਇਹ ਤੇ ਇੱਕ ਸਲਾੰਗਾ ਜੋ ਬਹੁਤ ਵੱਡਾ ਕਦਮਾਂ ਲੇਡੀਜ਼ ਨੂੰ ਅੱਗੇ ਲੈ ਕੇ ਆਏ ਨੇਗੇ ਇਹ ਤੇ ਅੱਜ ਕੱਲ੍ਹ ਲੋਕ ਬਹੁਤ ਕੁੜੀਆਂ ਨੂੰ ਕੁੱਖਾਂ ਦੇ ਵਿੱਚ ਮਾਰ ਰਹੇ ਨੇਗੇ ਤਾਂ ਇਹ ਅਸੀਂ ਬਹੁਤ ਧੰਨਵਾਦ ਕਰਦੇ ਆ ਐਸਟਡੀਆਫਸੀ ਬੈਂਕ ਤੇ ਐਪੀਓ ਦਾ ਤੇ ਜੋ ਸਾਨੂੰ ਅੱਗੇ ਲੈ ਕੇ ਆਏ ਨੇਗੇ ਤੇ ਸਾਨੂੰ ਉੱਥੇ ਜਾਣ ਦਾ ਮੌਕਾ ਮਿਲਿਆ ਔਰ ਮੈਂ ਡਰੋਨ ਪਾਇਲਟ ਦੀ ਟ੍ਰੇਨਿੰਗ ਕੰਪਲੀਟ ਕਰਦੀ ਐ ਡਰੋਨ ਡੈਸਟੀਨੇਸ਼ਨ ਗੁਰਗਾਓ ਮਾਨੇਸਰ ਗੁਰਗਾਓ ਤੋਂ ਤਾਂ ਉੱਥੇ 15 ਦਿਨ ਦੀ ਟ੍ਰੇਨਿੰਗ ਸੀ ਜਿਹਦੇ ਵਿੱਚ ਬਹੁਤ ਸਾਰੇ ਰਿਟਨ ਥਿਉਰੈਟিক্যাল ਐਗਜ਼ਾਮ ਸੀ ਪਲੱਸ ਪ੍ਰੈਕਟੀਕਲ ਟ੍ਰੇਨਿੰਗ ਸਾਨੂੰ ਦਿੱਤੀ ਗਈ ਤਾਂ ਸਟੈਪ ਬਾਈ ਸਟੈਪ ਉਹਨੂੰ ਕਲੀਅਰ ਕਰਕੇ ਅਸੀਂ 15 ਦਿਨ ਦੀ ਟ੍ਰੇਨਿੰਗ ਹੈ ਜਿਹੜੀ ਉਹ ਕੰਪਲੀਟ ਕੀਤੀ IFCO ਐਂਡ ਜੀਟੀ ਭਾਰਤ ਦੇ ਸਹਿਯੋਗ ਨਾਲ ਅਸੀਂ ਉੱਥੇ ਸਿਲੈਕਟ ਹੋਏ ਇੰਟਰਵਿਊਸ ਹੋਈਆਂ ਤਾਂ ਉਹ ਸਾਰਾ ਪ੍ਰੋਸੈਸ ਕੰਪਲੀਟ ਕਰਕੇ ਮੈਂ ਉਹਨੂੰ ਕੰਪਲੀਟ ਕੀਤਾ ਔਰ 15 ਦਿਨ ਬਾਅਦ ਸਾਨੂੰ ਜਿਹੜਾ ਲਾਇਸੈਂਸ ਕਮ ਸਰਟੀਫਿਕੇਟ ਮਿਲੇ ਡਰੋਨ ਪਾਇਲਟ ਦਾ ਔਰ ਜੀਟੀਸੀ ਮੈਡਮ ਨੇ ਸਾਨੂੰ ਸਨਮਾਨਿਤ ਕੀਤਾ ਔਰ ਇਹ ਸਾਡੇ ਲਈ ਬਹੁਤ ਮਾਨ ਦੀ ਗ ਔਰ ਇਹਦੇ ਲਈ ਮੈਂ ਜੀਟੀ ਭਾਰਤ ਕੰਪਨੀ ਐਂਡ ਰਿਫਕੋ ਦੋਨਾਂ ਦਾ ਹੀ ਬਹੁਤ ਧੰਨਵਾਦ ਕਰਦੀ ਆ ਕਿਉਂਕਿ ਅਸੀਂ ਐਪੀਓ ਜਿਹੜੀ ਚੜਦੀ ਕਲਾ ਵਿਮਨ ਫਾਰਮਰ ਪ੍ਰੋਡਿਊਸਰ ਕੰਪਨੀ ਉਹਨਾਂ ਨਾਲ ਜੁੜੇ ਹੋਏ ਆ ਤਾਂ ਉਹਨਾਂ ਦਾ ਵੀ ਬਹੁਤ ਸ਼ਲਾਘਾਯੋਗ ਕਦਮ ਹੈ ਕਿ ਲੇਡੀਜ਼ ਨੂੰ ਅੱਗੇ ਲੈ ਕੇ ਆ ਰਹੇ ਆ ਔਰ ਵਿਮਨ ਇਮਪਾਵਰਮੈਂਟ ਲਈ ਇਹ ਬਹੁਤ ਐਫਰਟ ਐਪਰੀਸ਼ੀਏਬਲ ਐਫਰਟ ਹੈ ਕਿਉਂਕਿ ਇਹਦੇ ਨਾਲ ਕੁੜੀਆਂ ਨੂੰ ਹੋਰ ਮੋਟੀਵੇਸ਼ਨ ਮਿਲੂਗੀ ਜਿਵੇਂ ਮਤਲਬ ਅੱਜ ਕੱਲ੍ਹ ਲੋਕ ਕੁੜੀਆਂ ਨੂੰ ਬਹੁਤ ਪਿੱਛੇ ਰੱਖਦੇ ਆ ਬਹੁਤ ਸਾਰੀਆਂ ਕੁੜੀਆਂ ਨੂੰ ਭਰੂਣ ਹੱਤਿਆ ਦੇ ਵਿੱਚ ਵੀ ਕਤਲ ਕਰ ਦਿੱਤਾ ਜਾਂਦਾ ਹੈ ਤਾਂ ਉਹਨਾਂ ਲਈ ਮੋਟੀਵੇਸ਼ਨ ਹੈ ਕਿ ਇਹਦੇ ਨਾਲ ਸਾਨੂੰ ਬਹੁਤ ਅੱਛਾ ਰੋਜ਼ਗਾਰ ਮਿਲਿਆ ਡਰੋਨ ਪਾਇਲਟ ਸਰਟੀਫਿਕੇਟ ਮਿਲਣ ਤੋਂ ਬਾਅਦ ਹੁਣ ਸਾਡੇ ਕੋਲ ਹਫ਼ਤੇ 10 ਦਿਨ ਦੇ ਵਿੱਚ ਡਰੋਨ ਆ ਜਾਏਗਾ ਜਿਸ ਦੇ ਨਾਲ ਅਸੀਂ ਖੇਤਾਂ ਦੇ ਵਿੱਚ ਸਪਰੇਅ ਕਰਾਂਗੇ ਲੋਕਾਂ ਨੂੰ ਅਵੇਅਰ ਕਰਾਂਗੇ ਫਾਰਮਰਸ ਐਫਪੀਓ ਦੇ ਅੰਡਰ ਸਾਡੇ ਨਾਲ ਜੁੜੇ ਵੀ ਹੋਏ ਆ ਤਾਂ ਉਹਨਾਂ ਲਈ ਬਹੁਤ ਹੀ ਬੈਨੀਫੀਸ਼ੀਅਲ ਹੋਏਗਾ ਕਿਉਂਕਿ ਜਿੱਥੇ ਬਹੁਤ ਓਵਰ ਯੂਜ਼ ਹੁੰਦਾ ਸੀ ਰਵਾਇਤੀ ਖਾਦਾਂ ਦਾ ਤੋਂ ਉਹਨੂੰ ਕੈਨਸਲ ਕਰਕੇ ਅਸੀਂ ਲੋਕਾਂ ਨੂੰ ਅਵੇਅਰ ਕਰਕੇ ਬਹੁਤ ਘੱਟ ਖਰਚੇ ਦੇ ਵਿੱਚ ਬਹੁਤ ਘੱਟ ਕੀਮਤ ਤੇ ਜਿਹੜਾ ਅਸੀਂ ਨੈਨੋ ਯੂਰੀਆ ਨੈਨੋ ਡੀਏਪੀ ਦਾ ਸਪਰੇਅ ਕਰਾਂਗੇ ਜਿਹੜਾ ਕਿ এনवायरमेंट ਲਈ ਵੀ ਬਹੁਤ ਬੈਨੀਫੀਸ਼ੀਅਲ ਹੋਏਗਾ ਔਰ ਕਿਸਾਨਾਂ ਲਈ ਵੀ ਕਿਉਂਕਿ ਉਹਨਾਂ ਦੇ ਖਰਚੇ ਘਟਣਗੇ ਔਰ ਬਹੁਤ ਟਾਈਮ ਦੀ ਵੀ ਬਚਤ ਹੋਏਗੀ ਜਿਸ ਦੇ ਨਾਲ ਅਸੀਂ ਇਹ ਬਹੁਤ ਐਕਸਾਈਟਡ ਆ ਕਿ ਅਸੀਂ ਇਸ ਡਰੋਨ ਨੂੰ ਅੱਗੇ ਲੈ ਕੇ ਆਵਾਂਗੇ We'll